ਦੀਨਾਨਗਰ ਵਿਖੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ 186 ਵੀਂ ਬਰਸੀ ਵਿਰਾਸਤੀ ਮੰਚ ਬਟਾਲਾ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਨਾਨਗਰ ਅਤੇ ਸੰਗਤਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਨਾਲ ਮਨਾਈ ਗਈ। ਸੰਗਤਾਂ ਵੱਲੋਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਬਾਰਾਂਦਰੀ ਵਿਖੇ ਪਹੁੰਚ ਕੇ ਅਰਦਾਸਾਂ ਕੀਤੀਆਂ ਗਈਆਂ। ਵੇਖੋ ਸੰਜੀਵ ਟੋਨੀ ਦੀ ਇਹ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉਸ ਸਥਾਨ ਤੇ ਪਹੁੰਚੇ ਹਾਂ ਜਿੱਥੇ ਮਹਾਰਾਜਾ ਸਾਹਿਬ ਆਪਣਾ ਰਾਜ ਦਰਬਾਰ ਲਾਉਂਦੇ ਸੀ, ਜਿੱਥੇ ਬਹਿ ਕੇ ਉਹ ਆਪਣੀ ਪਬਲਿਕ ਦੀਆਂ ਗੱਲਾਂ ਸੁਣਦੇ ਸੀ, ਆਪਣੀ ਜਨਤਾ ਨੂੰ ਮਿਲਦੇ ਸੀ। ਇਹਦਾ ਨਾਂ ਆ ਬਾਰਾਂਦਰੀ। ਤੋ ਇਹ ਅਣਦੇਖੀ ਕਿਤੇ ਨਾ ਕਿਤੇ ਰਹੀ ਆ, ਜਿਸ ਕਰਕੇ ਇਹਦੀ ਹਾਲਾਤ ਇਹ ਖਰਾਬ ਹੋ ਗਏ ਆ। ਤੋ ਅੱਜ ਸੰਗਤ ਦੀਨਾਨਗਰ ਦੀ ਵਿਰਾਸਤੀ ਮੰਚ ਜੋ ਬਣਿਆ ਆ, ਜਿਹਦੇ ਵਿੱਚ ਮੇਰੇ ਵੀਰਾਂ ਨੇ ਉਪਰਾਲਾ ਕੀਤਾ ਇਹ ਵਿਰਾਸਤ ਨੂੰ ਸੰਭਾਲਣ ਦਾ, ਤੋ ਇਹ ਸਿੱਖ ਕੌਮ ਦਾ ਬੜਾ ਵਡਮੁੱਲਾ ਹਿੱਸਾ ਆ, ਜਿੱਥੇ ਸਾਡੇ ਏਡੇ ਵੱਡੇ ਮਹਾਨ ਜਰਨੈਲ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਦਾ ਰਾਜ ਭਾਗ ਨੂੰ ਅੱਜ ਦੁਨੀਆ ਪਹਿਲੇ ਨੰਬਰ ਤੇ ਮੰਨਦੀ ਆ, ਤੋ ਐਸੇ ਮਹਾਨ ਰਾਜੇ ਦੇ ਰਾਜ ਦਰਬਾਰ ਜਿੱਥੇ ਲੱਗਦਾ ਸੀ, ਉੱਥੇ ਅਸੀਂ ਪਹੁੰਚੇ ਆ। ਤੋ ਇਹ ਰਾਜ ਦਰਬਾਰ ਦੇ ਅੱਜ ਸਾਰਿਆਂ ਨੇ ਆਪਾਂ ਉਹਨਾਂ ਦੀ ਜਿੱਥੇ ਬਰਸੀ ਮਨਾਈ ਆ, ਉੱਥੇ ਉਹਨਾਂ ਦੀਆਂ ਯਾਦਗਾਰਾਂ ਸੰਭਾਲਣ ਦੀ ਵੀ ਕੋਸ਼ਿਸ਼ ਕਰ ਰਹੇ ਆ ਵਿਰਾਸਤੀ ਮੰਚ ਦੀ ਦੇਖ ਰੇਖ ਹੇਠ। ਤੋ ਮਾਂਗਟ ਸਾਹਿਬ, ਸਰਦਾਰ ਇੰਦਰਜੀਤ ਸਿੰਘ ਹੁਣੀ ਆ, ਸਾਰੀ ਟੀਮ, ਬਾੜਾ ਸਾਹਿਬ ਹੁਣੀ, ਸਾਰੇ ਗੁਰਮੀਤ ਸਿੰਘ ਹੁਣੀ, ਜਿੰਨੇ ਵੀ ਤੁਸੀਂ ਨਾਮਵਰ, ਇੱਥੋਂ ਮੈਂ ਬਹੁਤਿਆਂ ਦੇ ਨਾਵਾਂ ਤੋਂ ਨਹੀਂ ਜਾਣੂ। ਤੋ ਮੇਰਾ ਕਹਿਣ ਤੋਂ ਭਾਵ ਇੱਕੋ ਹੀ ਆ ਵੀ ਯਤਨ ਕਰੀਏ ਕਿ ਸਾਡੀ ਵਿਰਾਸਤ ਤੇ ਸਾਡਾ ਇਤਿਹਾਸ ਬਚਿਆ ਰਵੇ। ਜੇ ਇਤਿਹਾਸ ਬਚ ਜਾਊਗਾ, ਵਿਰਾਸਤਾਂ ਬਚ ਜਾਣਗੀਆਂ ਤੇ ਇਹ ਆਉਣ ਵਾਲੀ ਜਨਰੇਸ਼ਨ ਨੂੰ ਪਤਾ ਲੱਗੂਗਾ ਵੀ ਸਾਡਾ ਮਹਾਰਾਜਾ ਕਿਹੋ ਜਿਹਾ ਸੀ। ਔਰ ਮਾਣ ਵਾਲੀ ਗੱਲ ਹੈ ਵੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੰਸਾਰ ਵਿੱਚ ਪਹਿਲੇ ਨੰਬਰ ਤੇ ਆਇਆ ਔਰ ਉਹਦੇ ਨਾਲ ਜਿਹੜਾ ਜਰਨੈਲ ਸੀ ਹਰੀ ਸਿੰਘ ਨਲਵਾ, ਉਹ ਬਹਾਦਰੀ ਵਿੱਚ ਪਹਿਲੇ ਨੰਬਰ ਤੇ, ਤੇ ਮਹਾਰਾਜਾ ਸਾਹਿਬ ਪਹਿਲੇ ਨੰਬਰ ਤੇ ਰਾਜ ਕਰਨ ਦੇ। ਤੋ ਇਹ ਅੱਜ ਉਸ ਵਿਰਾਸਤੀ ਮੰਚ ਜਿਹੜਾ ਉਹਦੇ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਸੀ, ਅਸੀਂ ਇਹ ਬਾਰਾਂਦਰੀ ਤੇ ਪਹੁੰਚੇ ਹਾਂ। ਇਹਨਾਂ ਸ਼ਬਦਾਂ ਨਾਲ ਹੀ ਬਹੁਤਾ ਵਿਸਤਾਰ ਵਿੱਚ ਨਾ ਜਾਂਦਾ ਹੋਇਆ ਫਤਿਹ ਦੀ ਸਾਂਝ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਰਦਾਰ ਗੁਰਿੰਦਰ ਸਿੰਘ ਹੋਣਾਂ ਦੱਸਿਆ, ਸ਼ਾਮਪੁਰਾ ਸਾਹਿਬ ਨੇ, ਇਹ ਉਹ ਸਥਾਨ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ, ਜਿਹਦਾ ਰਾਜ ਸੰਸਾਰ ਵਿੱਚ ਪਹਿਲੇ ਨੰਬਰ ਤੇ ਮੰਨਿਆ ਗਿਆ, ਜਿਹਦਾ ਰਾਜ ਇੱਕ ਨਿਮਾਣੇ ਸਿੱਖ ਵਾਂਗ ਸੇਵਾਦਾਰ ਬਣ ਕੇ ਜਿਹਨੇ ਕੀਤਾ ਤੇ ਇੱਥੇ ਉਹ ਨਹੀਂ ਵੀ ਰਾਜ ਹੀ ਕੀਤਾ, ਉਹਦਾ ਰਾਜ ਏਸ਼ੀਆ ਵਿੱਚ ਸਭ ਤੋਂ ਵੱਡਾ ਰਾਜ ਸੀ ਔਰ ਇੱਕ ਨੰਬਰ ਦਾ ਰਾਜ ਉਹਨਾਂ ਨੇ ਕੀਤਾ। ਇਸ ਸਥਾਨ ਤੇ ਇਹ ਸ਼ਹਿਰ ਜਿਹੜਾ ਆ ਦੀਨਾਨਗਰ, ਇਹ ਦੀਨਾਨਗਰ ਦਾ ਨਾਂ ਵੀ ਉਹਨਾਂ ਨੇ ਇਹਦਾ ਨਾਂ ਦੀਨਾ ਰੱਖਿਆ, ਦੀਨਾ ਬੇਗ ਨਾਂ ਸੀ ਇਹਦਾ। ਇਸ ਸ਼ਹਿਰ ਦਾ ਨਾਂ ਦੀਨਾਨਗਰ ਉਹਨਾਂ ਰੱਖਿਆ। ਇਸ ਤਖਤ ਤੇ ਬਹਿ ਕੇ ਉਹ ਇੱਥੇ ਦਰਬਾਰ ਲਾਇਆ ਕਰਦੇ ਸਨ। 3 ਮਹੀਨੇ ਗਰਮੀਆਂ ਦੀ ਰਾਜਧਾਨੀ ਉਹਨਾਂ ਦੀ ਇੱਥੇ ਸੀ। 9 ਮਹੀਨੇ ਲਾਹੌਰ ਤੋਂ ਰਾਜ ਚਲਾਉਂਦੇ ਸੀ, 3 ਮਹੀਨੇ ਇੱਥੋਂ ਆਣ ਕੇ ਰਾਜ ਦੀ ਜਿਹੜੀ ਆ ਵਾਗਡੋਰ ਇੱਥੋਂ ਸੰਭਾਲਦੇ ਸੀ। ਉਸ ਮਹਾਨ ਰਾਜੇ ਦੇ ਇਸ ਖੱਡਰ ਹੋ ਚੁੱਕੇ ਤਖਤ ਨੂੰ, ਉਹਦੇ ਬਾਰਾਂਦਰੀ ਨੂੰ ਸੰਭਾਲਣ ਵਾਸਤੇ ਉਪਰਾਲਾ ਕੀਤਾ ਜਾ ਰਿਹਾ। ਗੁਰੂ ਕਿਰਪਾ ਕਰੇ, ਸੰਗਤਾਂ ਦਾ ਸਹਿਯੋਗ ਮਿਲੇ ਤੇ ਇਹ ਗੁਰੂ ਕਿਰਪਾ ਕਰੇ, ਅਰਦਾਸ ਕਰਦੇ ਆ ਸਤਿਗੁਰੂ ਸੱਚੇ ਪਾਤਸ਼ਾਹ, ਇਸ ਬਾਰਾਂਦਰੀ ਨੂੰ ਉਸੇ ਤਰ੍ਹਾਂ ਮੁੜ ਕੇ ਹਰਾ ਭਰਾ ਕਰ ਸਕੀਏ, ਇਹ ਬਲ ਬਖਸ਼ਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੀਤ ਸਿੰਘ ਮਗਰਾਲਾ, ਜੋ ਅੱਜ ਵਿਰਾਸਤੀ ਮੰਚ ਵੱਲੋਂ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮਨਾਈ ਜਾ ਰਹੀ ਆ, ਉਹਦੇ ਸਬੰਧ ਵਿੱਚ ਬਹੁਤ ਸਾਰੀਆਂ ਸੰਗਤਾਂ ਇਕੱਠੀਆਂ ਹੋ ਕੇ ਗੁਰਦੁਆਰਾ ਮਹਾਰਾਜਾ ਰਣਜੀਤ ਸਿੰਘ ਦੇ ਵਿੱਚ ਇਹ ਬਰਸੀ ਮਨਾਈ ਗਈ ਆ ਤੇ ਉਹਨਾਂ ਦੀ ਯਾਦ ਜਿਹੜੀ ਬਾਰਾਂਦਰੀ ਆ, ਉੱਥੇ ਆਪਾਂ ਸਾਰੀਆਂ ਸੰਗਤਾਂ ਹੁਣ ਹਲੇ ਪਹੁੰਚੀਆਂ ਨੇ, ਕਿਉਂਕਿ ਬਾਰਾਂਦਰੀ ਜਿਹੜੀ ਇੱਥੋਂ ਸਾਰਾ ਰਾਜ ਚੱਲਦਾ ਸੀ ਉਹਨਾਂ ਦਾ, ਜੋ ਹੁਕਮ ਚੱਲਦਾ ਸੀ ਇੱਥੋਂ ਚੱਲਦਾ ਸੀ। ਇੱਥੇ ਬਹੁਤ ਸਾਰੀਆਂ ਜਗ੍ਹਾ ਜਿਹੜੀਆਂ ਨੇ ਮਹਾਰਾਜਾ ਰਣਜੀਤ ਸਿੰਘ ਦੀਆਂ ਨੇ। ਇੱਥੇ ਸੁੱਕਾ ਤਲਾਅ ਜਿਹੜਾ ਉਹ ਵੀ ਉਹਨਾਂ ਦਾ ਵਾ, ਜਿਹੜਾ ਉਹਨਾਂ ਦੇ ਹਮਾਮ ਵੀ ਇੱਥੇ ਸਨ, ਕੋਈ ਇਹਨਾਂ ਦਾ ਘੋੜ ਤਬੇਲਾ, ਗਊਸ਼ਾਲਾ, ਬਹੁਤ ਸਾਰਾ ਇੱਥੇ ਸੀ। ਇਹਨਾਂ ਦੇ ਬਾਗ ਬੜੇ ਸੀਗੇ। ਇਹਨਾਂ ਦੀ ਵੱਡੀ ਜਿਹੜੀ ਵਿਰਾਸਤ ਸੀ ਇੱਥੇ ਦੀਨਾਨਗਰ ਦੇ ਵਿੱਚ ਸੀਗੀ ਤੇ ਉਹ ਕੋਲੋਂ ਜਿਹੜੀ ਆ ਜਿੰਨੀ ਕੁ ਸੰਭਾਲੀ ਗਈ ਆ, ਉਹ ਸੰਭਾਲੀ ਆ। ਅੱਗੇ ਹੁਣ ਵਿਰਾਸਤੀ ਮੰਚ ਵਾਲੇ ਜਿੱਧਰ ਜਿੱਧਰ ਵੀ ਜਾਣਗੇ, ਇਹਨਾਂ ਦੇ ਨਾਲ ਜਿੰਨਾ ਸਾਡੇ ਕੋਲ ਸਹਿਯੋਗ ਹੋਵੇਗਾ ਵੱਧ ਤੋਂ ਵੱਧ। ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਮਹਾਰਾਜਾ ਰਣਜੀਤ ਸਿੰਘ ਕਿਸੇ ਇੱਕ ਦੇ ਨਹੀਂ ਸਨ, ਉਹ ਸਾਰੇ ਪੂਰੇ ਪੰਜਾਬ ਦੇ, ਤੇ ਪੰਜਾਬ ਐਡਾ ਵੱਡਾ ਸੀ ਕਿ ਮਤਲਬ ਕਿ ਪੂਰੇ ਏਸ਼ੀਆ ਦੇ ਵਿੱਚ ਇੱਕ ਰਾਜ ਸੀ ਜਿਹੜਾ ਸਭ ਤੋਂ ਵੱਡਾ ਸੀਗਾ, ਉਹ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਸੀਗਾ। ਉਹ ਇੱਕ ਪੱਕਾ ਸਿੱਖ ਵੀ ਸੀ ਤੇ ਇੱਕ ਉਹ ਨਿਮਾਣਾ ਸਿੱਖ ਵੀ ਸੀ ਤੇ ਰਾਜਾ ਵੀ ਸੀ। ਜ਼ੋਰ ਨਾਲ ਲੜਾਈਆਂ ਬਹੁਤ ਲੜੀਆਂ। 10 ਸਾਲ ਦੀ ਉਮਰ ਦੇ ਵਿੱਚ ਪਹਿਲੀ ਲੜਾਈ ਲੜੀ ਉਹਨੇ, 12 ਸਾਲ ਦੀ ਉਮਰ ਦੇ ਵਿੱਚ ਦੂਸਰੀ ਲੜੀ, 18 ਸਾਲ ਦੀ ਉਮਰ ਦੇ ਵਿੱਚ ਤੀਸਰੀ ਲੜੀ। ਬਹੁਤ ਸਾਰੀਆਂ ਲੜਾਈਆਂ ਲੜ ਕੇ ਇਹ ਸਾਰੇ ਜਿਹੜੇ ਸੂਬੇ ਸੀ ਜਿੱਤ ਕੇ ਤੇ ਪੰਜਾਬ ਬਣਾਇਆ। ਇਹ ਬਹੁਤ ਵੱਡਾ ਰਾਜ ਸੀ ਉਹਨਾਂ ਦਾ। ਸੋ ਇਹਨੂੰ ਆਪਾਂ ਅੱਜ ਉਹਦੀ ਯਾਦ ਨੂੰ ਤਾਜ਼ਾ ਕਰਦੇ ਹਾਂ। ਸਾਰੀਆਂ ਸਿੱਖ ਸੰਗਤਾਂ ਰਲ ਕੇ ਇਹ ਜਿਹੜਾ ਮਨਾ ਰਹੀਆਂ ਨੇ, ਇਹਨਾਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ 186ਵੀਂ ਬਰਸੀ ਜਿਹੜੀ ਆ ਦੀਨਾਨਗਰ ਵਿਖੇ ਵਿਰਾਸਤੀ ਮੰਚ ਬਟਾਲਾ, ਬਾਬਾ ਸ਼੍ਰੀ ਚੰਦ ਸੇਵਾ ਸੁਸਾਇਟੀ ਅਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਯਾਦਗਾਰੀ ਗੁਰਦੁਆਰਾ ਦੀਨਾਨਗਰ ਦੀ ਪ੍ਰਬੰਧਕ ਕਮੇਟੀ ਤੇ ਇਲਾਕੇ ਦੀ ਸੰਗਤ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਈ ਗਈ ਹੈ। ਸਭ ਤੋਂ ਪਹਿਲਾਂ ਸਾਡੇ ਸਵੇਰ ਦੇ ਦੀਵਾਨ ਗੁਰਦੁਆਰਾ ਸਾਹਿਬ ਵਿਖੇ ਸੀ, ਜਿਹੜੀ ਕਦੀ ਜਨਰਲ ਵੈਂਤਰਾ ਦੀ ਰਿਹਾਇਸ਼ ਹੁੰਦੀ ਸੀ। ਸੋ ਹੁਣ ਜਿਹੜੀ ਇਹ ਜਿੱਥੇ ਆਪਾਂ ਖੜ੍ਹੇ ਆਂ, ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਗਰਮੀਆਂ ਦੀ ਰਾਜਧਾਨੀ ਕਿਹਾ ਜਾਂਦਾ ਵਾ, ਉਹ ਬਾਰਾਂਦਰੀ ਹੈ।
ਇਹ ਬਾਰਾਂਦਰੀ ਦੀ ਮਹੱਤਤਾ ਤਾਂ ਵੀ ਵੱਧ ਜਾਂਦੀ ਹੈ ਕਿ ਤੁਸੀਂ ਇੱਥੇ ਇੱਕ ਤਖਤ ਦੇਖਿਆ ਹੈ। ਇਸ ਤਖਤ ਤੇ ਬੈਠ ਕੇ ਸ਼ੇਰੇ ਪੰਜਾਬ ਗਰਮੀਆਂ ਦੇ 2 ਮਹੀਨੇ ਮਈ ਤੇ ਜੂਨ ਹਰ ਸਾਲ ਹੀ ਇੱਥੇ ਆ ਕੇ ਬਤੀਤ ਕਰਦੇ ਸੀ। ਇੱਥੇ ਦਰਬਾਰ ਲੱਗਦਾ ਸੀ। ਇੱਥੇ ਬੜੇ ਬੜੇ ਵੱਡੇ ਇਤਿਹਾਸਕ ਫੈਸਲੇ ਹੋਏ ਸਨ, ਜਿਹਦੇ ਸਭ ਤੋਂ ਵੱਡਾ ਇਤਿਹਾਸਕ ਫੈਸਲਾ ਜਿਹੜਾ ਮਈ ਮਹੀਨਾ 1838 ਨੂੰ, ਉਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਇੱਥੇ ਆਪਣਾ ਆਖਰੀ ਦਰਬਾਰ ਲਗਾਇਆ ਸੀ। ਤਾਂ ਅੰਗਰੇਜ਼ ਹਕੂਮਤ ਇੱਕ ਵਫਦ ਲੈ ਕੇ ਆਈ ਸੀ ਇੱਥੇ, ਤੇ ਉਹਨਾਂ ਨੇ ਇੱਥੇ ਜਿਹੜਾ ਗੱਦੀ ਤੋਂ ਅਫਗਾਨਿਸਤਾਨ ਦਾ ਬਾਦਸ਼ਾਹ ਸ਼ਾਹ ਸ਼ੁਜਾ ਲਾਹਿਆ ਸੀ, ਉਹਨੂੰ ਤਖਤ ਤੇ ਬਿਠਾਉਣ ਦਾ, ਅਫਗਾਨਿਸਤਾਨ ਦੇ ਤਖਤ ਤੇ ਕਿਹੜਾ ਬਾਦਸ਼ਾਹ ਬੈਠੇਗਾ, ਉਹ ਇਸ ਤਖਤ ਤੇ ਫੈਸਲਾ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ ਸੀ। ਸੋ ਇੱਕ ਬੜੀ ਇਤਿਹਾਸਕ ਯਾਦਗਾਰ ਆ, ਜਿਹੜੇ ਅਫਗਾਨਿਸਤਾਨ ਨੂੰ ਦੁਨੀਆ ਦੀਆਂ ਵੱਡੀਆਂ ਵੱਡੀਆਂ ਤਾਕਤਾਂ ਫਤਿਹ ਨਹੀਂ ਕਰ ਸਕੀਆਂ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਇੱਥੇ ਇੱਕ ਦਿਨ 'ਚ ਉਹਦੀ ਜਿਹੜੀ ਹੋਣੀ ਸੀ, ਉਹਦਾ ਜਿਹੜਾ ਤਖਤ ਤੇ ਕੌਣ ਬੈਠੂਗਾ, ਉਹਦਾ ਫੈਸਲਾ ਇੱਥੇ ਕੀਤਾ ਸੀ। ਸੋ ਇਸ ਕਰਕੇ ਬਹੁਤ ਹੀ ਇਤਿਹਾਸਕ ਜਗ੍ਹਾ ਇਹ ਜਿਹੜੀ ਦੀਨਾਨਗਰ ਦੀ ਇਹ ਧਰਤੀ ਹੈ। ਸੋ ਅਸੀਂ ਦੇਖ ਰਹੇ ਹਾਂ ਕਿ ਇਹਦੀ ਥੋੜ੍ਹੀ ਜਿਹੜੀ ਖੰਡਰ ਬਣ ਗਈ ਇਹ ਜਗ੍ਹਾ। ਉਹ ਜਿਹੜਾ ਮਹਾਰਾਜਾ ਜਿਹੜਾ ਸਾਰੇ ਧਰਮਾਂ ਨੂੰ ਬਰਾਬਰ ਪਿਆਰ ਕਰਦਾ ਸੀ, ਚਾਹੇ ਕਾਸ਼ੀ ਦਾ ਵਿਸ਼ਵਨਾਥ ਮੰਦਿਰ ਸੀ, ਉੱਥੇ ਵੀ ਜਿਹੜੇ ਮੰਦਿਰ ਤੇ ਸੋਨਾ ਦਾਨ ਮਹਾਰਾਜਾ ਸਾਹਿਬ ਨੇ ਕੀਤਾ। ਦਰਬਾਰ ਸਾਹਿਬ ਸਾਡੇ ਸਾਹਮਣੇ ਆ, ਜਿੱਥੇ ਉਹਨਾਂ ਨੇ ਸੋਨੇ 'ਚ ਮੜ੍ਹਤਾ। ਹਰ ਧਰਮ ਦਾ ਮਹਾਰਾਜਾ ਰਣਜੀਤ ਸਿੰਘ ਸਤਿਕਾਰ ਕਰਦੇ ਸਨ, ਪਿਆਰ ਕਰਦੇ ਸਨ। ਪਰ ਜਦੋਂ ਉਸ ਮਹਾਰਾਜੇ ਦੀ ਉਹਦੀ ਆਪਣੀ ਵਿਰਾਸਤ ਵੱਲ ਅਸੀਂ ਦੇਖਦੇ ਹਾਂ, ਤਾਂ ਉਹਦੀ ਇਹ ਹਾਲਤ ਜਿਹੜੀ ਆ ਸਾਨੂੰ ਕਿਤੇ ਨਾ ਕਿਤੇ ਆਪਣੇ ਆਪ ਸੋਚਣ ਨੂੰ ਮਜਬੂਰ ਕਰਦੀ ਆ। ਸੋ ਸਾਡਾ ਇਹ ਆਪਾਂ 2020 ਤੋਂ ਇੱਥੇ ਇਸੇ ਬਾਰਾਂਦਰੀ 'ਚ ਮਨਾਉਣਾ ਸ਼ੁਰੂ ਕੀਤਾ। ਉਦੋਂ ਪਹਿਲੋਂ ਜੰਗਲ ਬੂਟੀ ਸੀ। ਚਲੋ, ਕੁਝ ਹਾਲਤ ਬਿਹਤਰ ਹੋਈ ਆ, ਸਫਾਈ ਹੋਈ ਆ, ਪਰ ਅਸੀਂ ਮੰਗ ਵੀ ਕਰਦੇ ਹਾਂ ਸਰਕਾਰ ਕੋਲ, ਇਲਾਕੇ ਦੀਆਂ ਸੰਗਤਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਆਓ, ਇਹ ਉਹ ਯਾਦਗਾਰੀ ਸਥਾਨ ਆ, ਇਹ ਸਾਡੀਆਂ ਉਹ ਸ਼ਾਨਾਮਤੀ ਵਿਰਾਸਤ ਆ, ਕਿਉਂਕਿ ਜਦੋਂ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਕਿਤੇ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਦੱਸਣੀ ਆ ਤੇ ਜਦੋਂ ਯਾਦਗਾਰਾਂ ਕਾਇਮ ਹੋਣਗੀਆਂ ਤੇ ਸਾਡੀਆਂ ਪੀੜ੍ਹੀਆਂ ਤੋਂ ਬੜਾ ਕੁਝ ਸਿੱਖਣਗੀਆਂ। ਸੋ ਸਾਰੇ ਭਾਰਤ ਦਾ ਮਾਣ, ਪੰਜਾਬ ਦਾ ਮਾਣ, ਇਹ ਜਿਹੜੀ ਬਾਰਾਂਦਰੀ ਆ, ਇਹ ਸਾਂਭੀ ਜਾਣੀ ਚਾਹੀਦੀ ਆ। ਸੋ ਅੱਜ ਅਸੀਂ ਇਹ ਸਾਰੇ ਮਕਸਦ ਲਈ ਇੱਥੇ ਇਕੱਠੇ ਹੋਏ ਆ। ਅਸੀਂ ਧੰਨਵਾਦ ਕਰਦੇ ਹਾਂ ਇਲਾਕੇ ਦੀ ਸੰਗਤ ਦਾ, ਗੁਰਦੁਆਰਾ ਕਮੇਟੀ ਦਾ, ਦੀਨਾਨਗਰ ਇਲਾਕੇ ਦੀ ਸੰਗਤ ਦਾ, ਕਿ ਉਹ ਹੁਣ ਖੁਦ ਅੱਗੇ ਆਏ ਨੇ। ਇੱਥੇ ਵੇਖੋ, ਜਿੰਨਾ ਚਿਰ ਲੋਕ ਖੜ੍ਹੇ ਨਾ ਹੋਣ ਤੇ ਫਿਰ ਕੋਈ ਓਨਾ ਚਿਰ ਮੂਵਮੈਂਟ ਨਹੀਂ ਬਣਦੀ। ਹੁਣ ਲੋਕ ਆਪ ਖੜ੍ਹੇ ਹੋਏ ਨੇ। ਇੱਥੇ ਪਹਿਲੋਂ ਜਿਹੜੇ ਨਸ਼ਾ ਕਰਨ ਵਾਲੇ ਲੋਕ ਇੱਥੇ ਆਉਂਦੇ ਸਨ ਤੇ ਟੀਕੇ ਪਏ ਸਨ, ਪਰ ਹੁਣ ਜਦੋਂ ਸੰਗਤ ਆਊਗੀ ਤਾਂ ਉਹ ਨੈਚੁਰਲੀ ਉਹ ਵੀ ਘੱਟ ਹੋਣਗੇ ਤੇ ਸਰਕਾਰਾਂ ਦਾ ਧਿਆਨ ਵੀ ਜਾਵੇਗਾ। ਸੋ ਅਸੀਂ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ, ਸਮਾਂ ਕੱਢ ਕੇ ਸਾਡੇ ਕੋਲ ਆਏ ਜੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।